ਸਤਿ ਸ਼੍ਰੀ ਅਕਾਲ ਜੀ। ਇਸ ਵਕਤ ਦੀ ਅਸੀਂ ਸਭ ਤੋਂ ਵੱਡੀ ਅਪਡੇਟ ਤੁਹਾਨੂੰ ਦੇ ਰਹੇ ਹਾਂ। ਕੁਝ ਕੁ ਟਾਈਮ ਪਹਿਲਾਂ ਹੀ ਤੁਹਾਨੂੰ ਅਸੀਂ ਇੰਡੀਕੇਸ਼ਨ ਦਿੱਤੇ ਸੀ, ਜੋ ਲੱਗ ਰਿਹਾ ਸੀਗਾ ਉਹੀ ਹੋਇਆਗਾ। ਕੇਂਦਰ ਦਾ ਜਿਹੜਾ ਵੱਡਾ ਪ੍ਰਪੋਜ਼ਲ ਦਿੱਤਾ ਗਿਆ ਸੀ ਕੇਂਦਰ ਵੱਲੋਂ, ਉਹ ਕਿਸਾਨ ਆਗੂਆਂ ਵੱਲੋਂ ਜਾਂ ਇਹ ਗੈਰ ਰਾਜਨੀਤਿਕ ਧੜੇ ਵੱਲੋਂ ਰੱਦ ਕਰ ਦਿੱਤਾ ਗਿਆ ਹੈਗਾ ਤੇ ਹੁਣ ਜਿਹੜਾ ਕਿਸਾਨਾਂ ਨੇ ਫੈਸਲਾ ਲੈ ਲਿਆ ਹੈਗਾ ਵੀ ਇੱਕੀ ਫਰਵਰੀ ਦੋ ਹਜ਼ਾਰ ਚੌਵੀ ਨੂੰ ਠੀਕ ਗਿਆਰਾਂ ਵਜੇ ਉਹ ਦਿੱਲੀ ਨੂੰ ਕੂਚ ਕਰਨਗੇ। ਹੁਣ ਦੇਖਣ ਵਾਲਾ ਹੋਊਗਾ ਵੀ ਜਿਹੜੀਆਂ ਪਹਿਲਾਂ ਤੇਰਾਂ ਜਾਂ ਚੌਦਾਂ ਨੂੰ ਤਸਵੀਰਾਂ ਆਈਆਂ, ਟਕਰਾਅ ਦੀ ਸਥਿਤੀ ਬਣੀ, ਜਿਹੜੀ ਸ਼ੈਲਿੰਗ ਹੋਈ ਜਾਂ ਜਿਹੜਾ ਕੁਝ ਚੱਲਿਆ, ਵੀ ਕੀ ਉਹ ਦੁਬਾਰਾ ਤਸਵੀਰ ਉਹੋ ਜੀ ਕੇਂਦਰ ਬਣਾਉਂਦਾਗਾ ਜਾਂ ਹਰਿਆਣਾ ਸਰਕਾਰ ਸਾਡੀ ਉਹੋ ਜੀ ਤਸਵੀਰ ਬਣਾਉਂਦੀ ਆ ਜਾਂ ਫਿਰ ਕੁਝ ਮੀਟਿੰਗ ਵਾਲਾ ਜਾਂ ਕੁਝ ਹੋਰ ਹੁੰਦਾਗਾ ਰਾਤੇ ਰਾਤ ਜਾਂ ਕੱਲ੍ਹ ਦਾ ਦਿਨ ਹਜੇ ਬਾਕੀ ਆ। ਪਰ ਜਿਹੜੀ ਵੱਡੀ ਗੱਲਬਾਤ ਸੀਗੀ ਪ੍ਰਪੋਜ਼ਲ ਰੱਦ ਕਰਨ ਨੂੰ ਲੈ ਕੇ, ਉਹ ਪ੍ਰਪੋਜ਼ਲ ਰੱਦ ਹੋ ਚੁੱਕਿਆ ਹੈਗਾ, ਕਿਉਂਕਿ ਐਸਕੇਐਮ ਵੱਲੋਂ ਇੱਕ ਵੱਡੀ ਪ੍ਰੈਸ ਕਾਨਫਰੰਸ ਹੁੰਦੀ ਹੈ, ਐਸਕੇਐਮ ਵੱਲੋਂ ਇੱਕ ਵੱਡੀ ਗੱਲਬਾਤ ਰੱਖੀ ਜਾਂਦੀ ਹੈ ਵੀ ਸਾਡੇ ਵੱਲੋਂ ਸਾਰਾ ਕੁਝ ਸੀ ਟੂ ਨੂੰ ਜਾਂ ਹੋਰ ਸਾਰੀਆਂ ਚੀਜ਼ਾਂ ਨੂੰ ਅਸੀਂ ਰੱਦ ਕਰਦੇ ਹਾਂ, ਅਸੀਂ ਨਕਾਰਦੇ ਹਾਂ, ਅਸੀਂ ਪੰਜਾਹ ਪਰਸੈਂਟ ਤੋਂ ਘੱਟ ਤੇ ਅਸੀਂ ਕਦੇ ਨਹੀਂ ਮੰਨਾਂਗੇ। ਸੋ ਉਹੀ ਗੱਲ ਇਹਨਾਂ ਨੇ ਕੀਤੀ ਆ ਵੀ ਅਸੀਂ ਜਿਹੜਾ ਕੇਂਦਰ ਦਾ ਪ੍ਰਪੋਜ਼ਲ ਆ ਕੰਟਰੈਕਟ ਫਾਰਮਿੰਗ ਵਾਲਾ, ਉਹ ਅਸੀਂ ਰੱਦ ਕਰ ਦਿੰਦੇ ਆ। ਹੁਣ ਜਿਹੜਾ ਪੇਚ ਆ ਜਾਂ ਆਪਾਂ ਕਹਿ ਦਈਏ ਵੀ ਜਿਹੜੀ ਗੱਲ ਆ, ਉਹ ਜਮਾਂ ਨਿਖਰ ਕੇ ਸਾਹਮਣੇ ਆ ਗਈ। ਜਿਵੇਂ ਕੇਂਦਰ ਨੇ ਇੱਕ ਵੱਡਾ ਜਿਹੜਾ ਆਪਦੇ ਵੱਲੋਂ ਇੱਕ ਪ੍ਰਸਤਾਵ ਰੱਖਿਆ ਸੀਗਾ, ਕੇਂਦਰ ਨੇ ਇੱਕ ਵੱਡਾ ਆਪਾਂ ਕਹਿ ਦਈਏ ਵੀ ਇੱਕ ਜਿਹੜਾ ਪਲਾਨ ਜਾਂ ਆਪਾਂ ਇੱਕ ਪੈਕੇਜ ਦੇ ਦਿੱਤਾ ਸੀ ਕਿਸਾਨਾਂ ਨੂੰ ਵੀ ਅਸੀਂ ਤੁਹਾਡੇ ਲਈ ਭਾਈ ਇਹ ਕਰ ਸਕਦੇ ਹਾਂ, ਇੱਕ ਪ੍ਰਸਤਾਵ ਆ ਤੇ ਇਹਦੇ ਤੇ ਆਪਾਂ ਖੁੱਲ੍ਹ ਕੇ ਫਿਰ ਅੱਗੇ ਚਰਚਾ ਕਰਾਂਗੇ। ਪਰ ਚਰਚਾ ਹੋਣ ਤੋਂ ਪਹਿਲਾਂ ਹੀ ਜਿਹੜਾ ਪ੍ਰਸਤਾਵ ਆ ਉਹਨੂੰ ਰੱਦ ਕਰ ਦਿੱਤਾ ਗਿਆ ਹੈਗਾ ਤੇ ਸਾਫ਼ ਤੌਰ ਦੇ ਉੱਤੇ ਸ਼ੰਭੂ ਬੈਰੀਅਰ ਤੋਂ ਜਿਹੜੀ ਵੱਡੀ ਇੱਕ ਪ੍ਰੈਸ ਕਾਨਫਰੰਸ ਆ, ਜਿਹਦਾ ਸਾਰੇ ਦਿਨ ਦਾ ਇੱਕ ਇੰਤਜ਼ਾਰ ਸੀ। ਪਹਿਲਾਂ ਇੱਕ ਸ਼ੰਭੂ ਬੈਰੀਅਰ ਸੁਬਾਹ ਪ੍ਰੈਸ ਕਾਨਫਰੰਸ ਹੋਣੀ ਸੀ, ਉਹ ਕੈਂਸਲ ਕੀਤੀ ਗਈ। ਫਿਰ ਖਨੌਰੀ ਹੋਣੀ ਸੀ, ਪਰ ਖਨੌਰੀ ਅਹਿਮ ਮੀਟਿੰਗ ਹੋਈ ਜਿਹਦੇ 'ਚ ਸਾਰਾ ਖਰੜਾ ਇਹਨਾਂ ਦਾ ਤਿਆਰ ਹੋਇਆ ਵੱਡਾ ਪ੍ਰਮੁੱਖ ਤੌਰ ਤੇ ਨਿਕਲ ਕੇ। ਉਦੋਂ ਬਾਅਦ ਹੁਣ ਜਿਹੜੀ ਸ਼ਾਮ ਨੂੰ ਨੌਂ ਵਜੇ ਪੀਸੀ ਹੋਣੀ ਸੀ, ਉਹ ਜਮਾਂ ਸਹੀ ਨੌਂ ਸਵਾ ਸਾਢੇ ਨੌਂ ਇਹ ਪੀਸੀ ਹੋ ਚੁੱਕੀ ਆ ਤੇ ਇਹਦੇ ਵਿੱਚ ਸਾਫ਼ ਤੌਰ ਦੇ ਉੱਤੇ ਗੱਲ ਜਗਜੀਤ ਸਿੰਘ ਡੱਲੇਵਾਲ, ਸਰਵਣ ਸਿੰਘ ਪੰਧੇਰ ਉਹ ਪੀਸੀ ਦੇ ਵਿੱਚ ਬੈਠੇ ਸੀ ਤੇ ਉਹਨਾਂ ਨੇ ਦੱਸ ਦਿੱਤਾਗਾ ਵੀ ਜਿਹੜਾ ਅਸੀਂ ਇਹ ਚੀਜ਼ ਆ ਇਹ ਰੱਦ ਕਰਦੇ ਆ ਜਿਹੜਾ ਕੇਂਦਰ ਸਰਕਾਰ ਦਾ ਇੱਕ ਪ੍ਰਪੋਜ਼ਲ ਆਇਆਗਾ। ਸਾਡੀ ਸਰਵਣ ਸਿੰਘ ਪੰਧੇਰ ਦੇ ਨਾਲ ਐਕਸਕਲੂਸਿਵ ਗੱਲਬਾਤ ਹੋਈ ਆ, ਉਹਦੇ ਵਿੱਚ ਉਹਨਾਂ ਨੇ ਬਹੁਤ ਵੱਡੀਆਂ ਗੱਲਾਂ ਹੋਰ ਕਹੀਆਂ ਗਈਆਂ, ਹਰ ਇੱਕ ਸਵਾਲ ਦਾ ਵੱਡਾ ਜਵਾਬ ਦਿੱਤਾਗਾ। ਉਹ ਤੁਹਾਨੂੰ ਅਸੀਂ ਇੰਟਰਵਿਊ ਸਵੇਰੇ ਰਿਲੀਜ਼ ਕਰ ਦੇਣਾ ਤੇ ਉਹਦੇ ਵਿੱਚ ਬਹੁਤ ਸਪਸ਼ਟਤਾ ਹੋ ਜੂਗੀ। ਜਿਹੜੀਆਂ ਧਰਾਤਲ ਤੇ ਉੱਤੇ ਗੱਲਾਂ ਚੱਲ ਰਹੀਆਂ ਹੈਗੀਆਂ, ਜਥੇਬੰਦੀ ਵਰਸਸ ਜਥੇਬੰਦੀ ਬਣਾਉਣ ਦੀ ਗੱਲ ਹੋ ਰਹੀ ਆ, ਕਿਹੜੀ ਵੱਡੀ ਜਥੇਬੰਦੀ ਸੰਪਰਕ ਦੇ ਵਿੱਚ ਆ ਇਹਨਾਂ ਜਥੇਬੰਦੀਆਂ ਦੇ ਵਿੱਚ, punjab ਦੀ ਇੱਕ ਵੱਡੀ ਜਥੇਬੰਦੀ ਕਿਹੜੀ ਸੰਪਰਕ ਦੇ ਵਿੱਚ ਆ, ਉਸ ਨੂੰ ਲੈ ਕੇ ਸਪਸ਼ਟਤਾ ਹੋ ਜੂ। ਤੇ ਜਿਹੜੀ ਇਹ ਸਪਸ਼ਟਤਾ ਸੀ ਜਿਹੜੀ ਹਾਲਾਂਕਿ ਸਾਡੀ ਇੰਟਰਵਿਊ ਦੇ ਵਿੱਚ ਉਵੇਂ, ਕਿਉਂਕਿ ਉਹਨਾਂ ਦਾ ਇੱਕ ਪ੍ਰੋਟੋਕੋਲ ਸੀ ਵੀ ਅਸੀਂ ਆਪਦਾ ਜਿਹੜਾ ਗੱਲ ਆ ਇਹ ਪੀਸੀ ਦੇ ਵਿੱਚ ਰੱਖਣਾ ਜਾਂ ਸਵੇਰ ਦੇ ਅਖਬਾਰ ਦੇ ਵਿੱਚ ਕੇਂਦਰ ਗੱਲ ਪੜ੍ਹ ਲੂਗਾ, ਤਾਂ ਕੇਂਦਰ ਨੇ ਹੁਣ ਗੱਲ ਦੇਖ ਹੀ ਲਈ ਹੋਣੀ ਆ, ਕਿਉਂਕਿ ਜਦੋਂ ਪ੍ਰੈਸ ਕਾਨਫਰੰਸ ਹੋਊਗੀ ਤਾਂ ਹੁਣ ਜਿਹੜਾ ਡਿਟੇਲਡ ਇਹ ਸਾਰੀ ਰਿਪੋਰਟ ਹੈ ਸੁਬਾਹ ਦੇ ਅਖਬਾਰਾਂ ਦੇ ਵਿੱਚ ਆ ਜਾਣੀ ਆ। ਹਾਲਾਂਕਿ ਪ੍ਰੈਸ ਕਾਨਫਰੰਸ ਦੇ ਵਿੱਚ ਪੂਰਾ ਡਿਟੇਲਡ ਜਿਹੜੀ ਗੱਲਬਾਤ ਆ ਉਹ ਸਾਹਮਣੇ ਹੋ ਗਈ ਆ। ਸੋ ਅੱਜ ਦੀ ਜਿਹੜੀ ਆਪਾਂ ਗੱਲ ਕਰ ਲਈਏ ਵੀ ਉੱਨੀ ਫਰਵਰੀ ਦੋ ਹਜ਼ਾਰ ਚੌਵੀ ਦੀ ਸਭ ਤੋਂ ਵੱਡੀ ਖਬਰ punjab ਦੇ ਨਾਲ ਜੁੜੀ ਵੀ ਜਾਂ ਭਾਰਤ ਦੇ ਕਿਸਾਨਾਂ ਦੇ ਨਾਲ ਜੁੜੀ ਵੀ, ਜਿਹੜਾ ਇਹ ਮੋਰਚਾ ਚੱਲ ਰਿਹਾ, ਸੋ ਇਹ ਪ੍ਰਪੋਜ਼ਲ ਆ ਜਿਹੜਾ ਉਹ ਰੱਦ ਹੋ ਚੁੱਕਿਆ ਗਾ ਕੇਂਦਰ ਦਾ। ਕਿਸਾਨ ਅੱਗੇ ਜਾਣਗੇ। ਹੁਣ ਕਿਸਾਨ ਅੱਗੇ ਕਿਵੇਂ ਜਾ ਰਹੇ ਨੇ? ਬੈਰੀਗੇਟਿੰਗ ਪਾਸੇ ਹੁੰਦੀ ਆ, ਜਗ੍ਹਾ ਵਾਲੀ ਗੱਲ ਨੂੰ ਲੈ ਕੇ ਗੱਲਾਂ ਖੁੱਲਦੀਆਂ ਨਹੀਂ ਖੁੱਲਦੀਆਂ, ਕਿਉਂਕਿ ਜਗ੍ਹਾ ਵਾਲੀ ਗੱਲ ਨੂੰ ਲੈ ਕੇ ਵੀ ਐਕਸਕਲੂਸਿਵ ਜਿਹੜਾ ਖੁਲਾਸਾ ਗਾ ਸਰਵਣ ਸਿੰਘ ਪੰਧੇਰ ਨੇ ਸਾਡੇ ਕੋਲੇ ਕੀਤਾ ਗਾ ਵੀ ਜਗ੍ਹਾ ਵਾਲੀ ਗੱਲ ਨੂੰ ਅਸੀਂ ਕਿਵੇਂ ਕਹਿ ਰਹੇ ਹਾਂ ਤੇ ਕਿਵੇਂ ਮੀਡੀਆ ਜਾਂ ਕਈ ਬੰਦੇ ਇਹਨੂੰ ਲਿਆ ਕੇ ਰੀਪ੍ਰੈਜ਼ੈਂਟ ਕਰ ਰਹੇ ਨੇ, ਉਸ ਚੀਜ਼ਾਂ ਨੂੰ ਲੈ ਕੇ ਵੀ ਗੱਲਬਾਤ ਜਿਹੜੀ ਖੁੱਲੀ ਆ। ਸੋ ਕੱਲ੍ਹ ਨੂੰ ਹੋ ਸਕਦਾ ਗਾ ਵੀ ਹੋਰ ਸਾਰੀਆਂ ਇੰਟਰਵਿਊਜ਼ ਆਉਣ ਜਾਂ ਹੋਰ ਬਹੁਤ ਸਾਰੀਆਂ ਗੱਲਾਂ ਹੋਣ, ਪਰ ਇੱਕ ਪਾਸੇ ਇਹ ਵੀ ਹੋ ਸਕਦਾ ਵੀ ਕੇਂਦਰ ਕੋਈ ਮੀਟਿੰਗ ਦਾ ਜਾਂ ਕੋਈ ਨਵਾਂ ਮਤਲਬ ਪ੍ਰਸਤਾਵ ਆ ਉਹ ਭੇਜ ਸਕਦਾ, ਕਿਉਂਕਿ ਇਹਨਾਂ ਵੱਲੋਂ ਇਹ ਗੱਲ ਤਾਂ ਸਪਸ਼ਟ ਹੀ ਆ ਵੀ ਸਾਡਾ ਜਿਹੜਾ ਹੈਗਾ ਮੀਟਿੰਗ ਵਾਲੀ ਗੱਲਬਾਤ ਆ ਉਹ ਖੁੱਲੀ ਆ। ਅਸੀਂ ਹੋਰ ਕੋਈ ਵੀ ਅਪਡੇਟ ਆਊਗੀ ਇਸ ਅੰਦੋਲਨ ਦੇ ਨਾਲ ਜੁੜੀ ਵੀ ਜਾਂ ਅੰਦਰਲੀ ਕੋਈ ਗੱਲ ਪਤਾ ਲੱਗੂਗੀ ਵੀ ਕਿਵੇਂ ਕਿਹੜਾ ਮਤਲਬ ਗੋਟੀ ਕਿੱਥੇ ਫਿੱਟ ਕੀਤੀ ਜਾ ਰਹੀ ਹੈ, ਜਾਂ ਰਾਜਨੀਤਿਕ ਤੌਰ ਦੇ ਉੱਤੇ ਜਾਂ ਆਪਾਂ ਕਹਿ ਦਈਏ ਕਿਸਾਨਾਂ ਦੇ ਇਹਨਾਂ ਦੇ ਆਗੂਆਂ ਦੇ ਤੌਰ ਦੇ ਉੱਤੇ ਕੀ ਗੱਲਬਾਤ ਹੋ ਰਹੀ ਹੈ ਐਸਕੇਐਮ ਦੇ ਵਿੱਚ ਜਾਂ ਐਸਕੇਐਮ ਸੌਰੀ ਜਿਹੜਾ ਇਹ ਗੈਰ ਰਾਜਨੀਤਿਕ ਧੜਾ ਬਣਿਆ ਇਹਦੇ ਵਿੱਚ, ਤਾਂ ਉਹ ਗੱਲਬਾਤ ਅਸੀਂ ਤੁਹਾਡੇ।